ਆਗੈ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਆਪਣੇ ਸਤਿਗੁਰ ਕਉ ਬਲ ਜਾਈ, ਮਨ ਇੱਛੇ ਫਲ ਪਾਈ। ਸੰਤਹੁ ਦਿਨ ਦਿਨ ਚੜੈ ਸਵਾਈ। ਰਹਾਉ। ਜੀ ਜੰਤ ਸਭ ਭਏ ਦਇਆਲਾ, ਗੁਰ ਆਪਣੇ ਕਰ ਦੀਨੇ। ਸਹਿਜ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੁਬਾਰਕ ਬਚਨ ਸੋਰਠ ਰਾਗ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 626 ਅੰਗ ਤੇ ਸੁਭਾਇਮਾਨ ਹਨ। ਸਾਹਿਬ ਜੀ ਇਸ ਪਾਵਨ ਸ਼ਬਦ ਦੇ ਅੰਦਰ ਬੜੇ ਪਿਆਰ ਦੇ ਨਾਲ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਂਦੇ ਕਿ ਹੇ ਜੀਵ, ਇੱਕ ਗੱਲ ਯਾਦ ਰੱਖ, ਤੇਰੇ ਮਨ ਦੇ ਬੜੇ ਫੁਰਨੇ ਹਨ, ਤੇਰੇ ਮਨ ਦੀਆਂ ਬੜੀਆਂ ਇੱਛਾਵਾਂ ਹਨ, ਪਰ ਕਦੀ ਇਹਨਾਂ ਪੰਕਤੀਆਂ ਨੂੰ ਜ਼ਿਹਨ ਦੇ ਵਿੱਚ ਵਸਾਈ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਦੁਨਿਆਵੀ ਤੌਰ ਤੇ ਜਿਉਂਦੇ ਹਾਂ ਤੇ ਜਿੰਨਾ ਚਿਰ ਇਹ ਸਰੀਰ ਰਵੇਗਾ, ਜੇ ਤੇ ਮਾਲਕ ਨੇ ਤਰਸ ਕੀਤਾ ਸਾਨੂੰ ਤੁਹਾਨੂੰ ਕਿਤੇ ਉੱਚ ਆਤਮਿਕ ਅਵਸਥਾ ਪ੍ਰਾਪਤ ਹੋ ਗਈ, ਉਹ ਬ੍ਰਹਮ ਗਿਆਨ ਦੀ ਅਵਸਥਾ, ਸਵੈ ਸਰੂਪ ਦਾ ਗਿਆਨ, ਪਰਮੇਸ਼ਰ ਦੀ ਅਭੇਦਤਾ ਜੇ ਤੇ ਪ੍ਰਾਪਤ ਹੋ ਗਈ ਗੁਰੂ ਤਰਸ ਨਾਲ, ਫਿਰ ਤੇ ਇੱਛਾਵਾਂ ਖਤਮ ਹੋ ਜਾਣਗੀਆਂ। ਨਹੀਂ ਤੇ ਜਿੰਨਾ ਚਿਰ ਸੰਸਾਰ ਹੈ, ਜਿੰਨਾ ਚਿਰ ਸਰੀਰ ਹੈ, ਸੰਸਾਰ ਦੇ ਸੰਬੰਧ ਨੇ, ਹਰ ਛਿਨ ਨਵੀਂ ਇੱਛਾ ਜਿਹੜੀ ਹੈ, ਜਿਵੇਂ ਹਰ ਛਿਨ ਨਵਾਂ ਸਾਹ ਆਉਂਦਾ ਹੈ, ਉਵੇਂ ਹਰ ਛਿਨ ਨਵੀਂ ਇੱਛਾ ਇਸ ਸਰੀਰ ਵਿੱਚ, ਇਸ ਮਨ ਵਿੱਚ ਜਨਮ ਲੈਂਦੀ ਹੈ। ਪਰ ਬਦਕਿਸਮਤੀ ਅਸੀਂ ਇੱਛਾਵਾਂ ਦੀ ਪੂਰਤੀ ਵਾਸਤੇ ਆਪਣੇ ਪੱਧਰ 'ਤੇ ਯਤਨ ਕਰਦੇ ਹਾਂ, ਭਰਮ ਜਾਲ ਦੇ ਪੱਧਰ 'ਤੇ ਯਤਨ ਕਰਦੇ ਹਾਂ, ਭਰਮ ਵਿੱਚ ਪੈ ਕੇ, ਕਰਮ ਕਾਂਡ ਵਿੱਚ ਪੈ ਕੇ ਯਤਨ ਕਰਦੇ ਹਾਂ ਕਿ ਜਿਨ੍ਹਾਂ ਨੂੰ ਬੰਦਗੀ ਪ੍ਰਾਪਤ ਹੋ ਗਈ, ਜਿਨ੍ਹਾਂ ਅਰਦਾਸ ਕੀਤੀ ਕਿ ਦਾਤਾ ਸੇਖ ਫਰੀਦੈ ਖੈਰ ਦੀਜੈ ਬੰਦਗੀ, ਜਿਨ੍ਹਾਂ ਦਾਨਾ ਸਿਰ ਦਾਨ ਨਾਮ ਦਾਨ ਮੰਗ ਲਿਆ, ਆਗੈ ਸੁਖ ਗੁਰ ਦੀਆ ਪਾਛੈ ਕੁਸਲ ਖੇਮ ਗੁਰ ਕੀਆ। ਉਹਨਾਂ ਨੂੰ ਇਸ ਸੰਸਾਰ ਦੇ ਪਦਾਰਥਾਂ, ਇਸ ਸੰਸਾਰ ਦੀਆਂ ਲੋੜਾਂ ਦੀ ਕੋਈ ਚਿੰਤਾ ਨਹੀਂ ਰਹਿ ਗਈ। ਮਾਲਕ ਨੇ ਆਗੈ ਸੁਖ ਗੁਰ ਦੀਆ, ਇੱਥੇ ਤੇ ਉਹਨਾਂ ਦੇ ਭੰਡਾਰੇ ਭਰੇ ਹੀ ਭਰੇ, ਅਗਲੇ ਜਹਾਨ, ਅਗਲੀ ਦੁਨੀਆ, ਉਹ ਪਰਲੋਕ ਦੇ ਸੁੱਖ ਜਿਹੜੇ ਆਪਣੇ ਵਰਗੇ ਨੇ ਸ਼ਾਇਦ ਸੋਚੇ ਵੀ ਨਾ ਹੋਣ, ਮਾਲਕ ਨੇ ਉਹ ਸੱਚਖੰਡ ਦੀ ਪ੍ਰਾਪਤੀ, ਉਹ ਆਪਣੇ ਚਰਨਾਂ ਦੀ ਅਭੇਦਤਾ, ਉਹ ਜਨਮ ਮਰਨ ਦਾ ਗੇੜ ਕੱਟ ਕੇ ਉਹ ਸਾਰਾ ਸੁੱਖ ਜਿਹੜਾ ਉਹਨਾਂ ਨੂੰ ਬਖਸ਼ਿਆ। ਤੇ ਪਾਛੈ ਕੁਸਲ ਖੇਮ ਗੁਰ ਕੀਆ, ਪਿੱਛੇ ਇਹ ਜਿਹੜਾ ਜੀਵਨ ਚੱਲ ਰਿਹਾ, ਬਤੀਤ ਹੋ ਰਿਹਾ, ਇਹਦੇ ਵਿੱਚ ਵੀ ਮਾਲਕ ਨੇ ਆਪਣੀ ਮਿਹਰ ਦਾ ਹੱਥ ਰੱਖ ਕੇ ਉਹਨਾਂ ਨੂੰ ਕੁਸ਼ਲਤਾ, ਪ੍ਰਸੰਨਤਾ, ਸੁੱਖ ਹਰ ਪ੍ਰਕਾਰ ਦਾ ਉਹਨਾਂ ਦੀ ਜੀਵਨ ਦੇ ਅੰਦਰ ਭਰ ਦਿੱਤਾ ਹੈ। ਗੁਰ ਆਪਣਾ ਹਿਰਦੈ ਧਿਆਏ, ਜਿਨ੍ਹਾਂ ਨੇ ਆਪਣੇ ਮਾਲਕ ਨੂੰ ਹਿਰਦੇ ਦੇ ਅੰਦਰ ਧਿਆਇਆ ਹੈ, ਜ਼ੁਬਾਨ ਕਰਕੇ, ਰਸਨਾ ਕਰਕੇ ਤੇ ਸਾਰਾ ਸੰਸਾਰ ਹੀ ਜਪਦਾ ਹੈ।
ਰਸਨਾ ਕਰਕੇ ਤੇ ਲੱਖਾਂ ਵਾਰ ਸ਼ਾਇਦ ਅੱਜ ਤੱਕ ਜਪ ਲਿਆ ਹੋਵੇਗਾ ਆਪਾਂ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈ, ਪਰ ਹਿਰਦੇ ਕਰਕੇ, ਮਨ ਕਰਕੇ ਸ਼ਾਇਦ ਇੱਕ ਅੱਧੀ ਵਾਰ ਵੀ ਅੰਦਰੋਂ ਉਹ ਪ੍ਰੇਮ, ਉਹ ਪੁਕਾਰ, ਉਹ ਅੰਦਰ ਦੀ ਅਰਦਾਸ ਜਿਹੜੀ ਹੈ, ਉਹ ਭਾਵਨਾ ਨਾਲ ਭਰੇ ਹੋਏ ਵਾਹਿਗੁਰੂ ਬੋਲ ਉਹ ਨਹੀਂ ਨਿਕਲੇ ਹਨ। ਤਾਂ ਸਾਹਿਬ ਪਾਤਸ਼ਾਹ ਜੀ ਕਹਿੰਦੇ ਮਨ ਇੱਛੇ ਫਲ ਪਾਈ, ਜਿਨ੍ਹਾਂ ਨੇ ਇਸ ਤਰ੍ਹਾਂ ਧਿਆ ਲਿਆ ਉਹ ਮਨ ਚਿੰਦੇ ਮਨ ਇੱਛਤ ਫਲ ਜਿਹੜੇ ਉਹਨਾਂ ਨੇ ਸੁੱਤੇ ਸਿੱਧ ਪ੍ਰਾਪਤ ਕਰ ਲਏ। ਕਈ ਵਾਰ ਸੰਸਾਰੀ ਬੰਦਾ ਬਹੁਤ ਅਰਦਾਸਾਂ ਕਰਕੇ ਉਹ ਦਾਤ ਪ੍ਰਾਪਤ ਕਰਦਾ, ਪਰ ਭਗਤ ਫੁਰਨਾ ਵੀ ਨਹੀਂ ਕਈ ਵਾਰ ਬਣਾਉਂਦੇ ਤੇ ਉਹਨਾਂ ਦਾ ਪੂਰਾ ਮਾਲਕ ਆਪੇ ਕਰਦਾ। ਕਈ ਵਾਰ ਫੁਰਨਾ ਕਰ ਲੈਂਦੇ ਨੇ ਤੇ ਮਾਲਕ ਪੂਰਾ ਕਰਦਾ, ਕਈ ਵਾਰ ਫੁਰਨਾ ਵੀ ਨਹੀਂ ਕਰਦੇ। ਤੇ ਜਿਵੇਂ ਬਾਣੀ ਅੰਦਰ ਆਪਾਂ ਇੱਕ ਵਚਨ ਪੜ੍ਹਦੇ ਹਾਂ ਸਾਹਿਬ ਜੀ ਦਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਤੇਰੀ ਬੰਦਗੀ ਕਰਦੇ ਨੇ ਨਾ, ਉਹਨਾਂ ਨੂੰ ਕਹਿਣਾ ਵੀ ਨਹੀਂ ਪੈਂਦਾ ਕਿ ਸਾਡਾ ਫਲਾਣਾ ਕਾਰਜ ਹੈ, ਇਹ ਸਵਾਰ ਦਈ, ਇਹ ਰਾਸ ਕਰ ਦਈ। ਉਹ ਤਾਂ ਫਿਰ ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉੱਠ ਧਾਵੈ। ਉਹ ਤੇ ਆਪ ਉੱਠ ਕੇ ਮਾਲਕ ਉਹਨਾਂ ਦੇ ਨਾਲ ਤੁਰ ਪੈਂਦਾ ਵੀ ਤੁਹਾਡਾ ਕਿਹੜਾ ਕਾਰਜ ਹੈ, ਮੈਂ ਆਪ ਕਰਕੇ ਆਉਣਾ। ਉਹ ਐਵੇਂ ਨਹੀਂ ਧੰਨੇ ਦੀਆਂ ਗਾਵਾਂ ਮੱਝਾਂ ਚਾਰਦਾ ਪਿਆ। ਸੋ ਖੈਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਸੰਤ ਹੋ ਦਿਨ ਦਿਨ ਚੜ੍ਹੈ ਸਵਾਈ। ਇਹ ਮਾਲਕ ਦੀ ਜਿਹੜੀ ਵਡਿਆਈ, ਇਹ ਉਹਦੀ ਦਾਤ ਹੈ ਨਾ, ਇਹ ਦਿਨੋਂ ਦਿਨ ਵੱਧਦੀ ਹੈ, ਇਹ ਘਟਦੀ ਨਹੀਂ। ਸੰਸਾਰ ਦੇ ਪਦਾਰਥ, ਸੰਸਾਰ ਦੀਆਂ ਦਾਤਾਂ, ਚੀਜ਼ਾਂ ਨੂੰ ਜਿਵੇਂ ਜਿਵੇਂ ਵਰਤਦੇ ਹਾਂ ਇਹ ਘਟਦੀਆਂ ਨੇ, ਪਰ ਮਾਲਕ ਦੀਆਂ ਬਖਸ਼ੀਆਂ ਇਹ ਦਾਤਾਂ ਜਿਵੇਂ ਜਿਵੇਂ ਆਪਾਂ ਵਰਤਦੇ ਹਾਂ ਜੀਵਨ ਵਿੱਚ, ਉਹਦੀਆਂ ਬਖਸ਼ਿਸ਼ਾਂ ਨੂੰ, ਉਹਦੇ ਗਿਆਨ ਨੂੰ, ਇਹ ਦਿਨ ਦਿਨ ਚੜ੍ਹੈ ਸਵਾਈ, ਇਹ ਦਿਨੋਂ ਦਿਨ ਵੱਧਦਾ ਹੈ। ਉਹਦੀਆਂ ਦਾਤਾਂ, ਉਹਦੀਆਂ ਬਖਸ਼ਿਸ਼ਾਂ ਦਿਨ ਪ੍ਰਤੀ ਦਿਨ ਜੀਵਨ ਵਿੱਚ ਰੰਗਤ ਭਰਦੀਆਂ ਹਨ। ਰਹਾਉ। ਮਹਾਰਾਜ ਇੱਥੇ ਠਹਿਰਾਓ ਬਖਸ਼ ਕੇ ਕਿਰਪਾ ਕਰਦੇ। ਜੀ ਜੰਤ ਸਭ ਭਏ ਦਇਆਲਾ ਗੁਰ ਆਪਣੇ ਕਰ ਦੀਨੇ। ਪ੍ਰਭ ਨੇ, ਮਾਲਕ ਨੇ ਆਪਣੇ ਕਰ ਲਿਆ। ਕਿੰਨਾਂ ਨੂੰ? ਜਿਨ੍ਹਾਂ ਨੂੰ ਆਪਣੇ ਕਰ ਲਿਆ ਉਹ ਜੀਵ ਜੰਤੂ ਸਾਰੇ ਜਿਹੜੇ ਸਨ ਸੁਖੀ ਹੋ ਗਏ ਤੇ ਮਾਲਕ ਸਾਰਿਆਂ ਤੇ ਹੀ ਦਿਆਲ ਹੋਇਆ। ਉਹਨੇ ਇਹ ਨਹੀਂ ਕਿ ਇਕੱਲੇ ਮਨੁੱਖਾਂ ਤੇ ਦਿਆਲ ਹੁੰਦਾ, ਪਰਮੇਸ਼ਰ ਸਾਰਿਆਂ ਤੇ ਹੀ ਦਿਆਲ ਹੈ। ਛੋਟੇ ਛੋਟੇ ਪੰਛੀ, ਜੀਵ ਜੰਤ ਜਦੋਂ ਇਸ ਪ੍ਰਕਿਰਤੀ ਦੇ ਵਿੱਚ ਵੇਖਦੇ ਹਾਂ ਤੇ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ ਕਿ ਮਾਲਕ ਦੀ ਦਿਆਲਤਾ ਇਹਨਾਂ ਤੇ ਕਿੰਨੀ ਵਰਤਦੀ। ਹਾਂ, ਆਪਾਂ ਜੀਵਨ ਵਿੱਚ ਪਰਮੇਸ਼ਰ ਦੀ ਦਿਆਲਤਾ ਨੂੰ ਤਾਂ ਨਹੀਂ ਸਮਝ ਪਾਉਂਦੇ ਕਿਉਂਕਿ ਸਾਡਾ ਜਿਹੜਾ ਸੁਭਾਅ ਹੈ ਨਾ ਰੋਜ਼ਮੱਰਾ ਦਾ, ਉਹ ਇਹ ਹੋ ਗਿਆ ਹਰ ਵੇਲੇ ਕਮੀਆਂ ਲੱਭੀ ਜਾਣੀਆਂ, ਆਪਣੇ 'ਚ ਕਮੀਆਂ ਲੱਭੀ ਜਾਣੀਆਂ, ਲੋਕਾਂ 'ਚ ਕਮੀਆਂ ਲੱਭੀ ਜਾਣੀਆਂ, ਤੇ ਸੁਭਾਅ ਹੁਣ ਇਸ ਤਰ੍ਹਾਂ ਇਖਤਿਆਰ ਕਰ ਲਿਆ, ਮੈਨੂੰ ਮਾਫ ਕਰਿਓ, ਗੁਰੂ 'ਚ ਵੀ ਕਮੀਆਂ ਲੱਭਦੇ ਹਾਂ। ਇਹ ਨਹੀਂ ਕਿ ਗੁਰੂ ਨੂੰ ਇਤਿਹਾਸ ਤੇ ਕਟਾਕਸ਼ ਕਰਕੇ ਕਮੀਆਂ ਲੱਭ ਦੇਣੀਆਂ, ਨਹੀਂ।
ਭਾਵੇਂ ਕੋਈ ਨਾਸਤਕ ਹੋਵੇ ਜਾਂ ਨਾ ਹੋਵੇ, ਪਰ ਮਾਫ ਕਰਿਓ, ਆਪਾਂ ਸਾਰਿਆਂ ਨੇ ਗੁਰੂ 'ਚ ਕਮੀਆਂ ਕੱਢੀਆਂ ਨੇ ਆਪਣੇ ਜੀਵਨ ਵਿੱਚ। ਤੁਸੀਂ ਕਹੋਗੇ ਵੀ ਨਹੀਂ, ਅਸੀਂ ਤੇ ਅੱਜ ਤੱਕ ਮਹਾਰਾਜ ਤੇ ਸ਼ੰਕਾ ਹੀ ਨਹੀਂ ਕੀਤਾ, ਅਸੀਂ ਤੇ ਬੜੇ ਸ਼ਰਧਾ ਵਾਲੇ, ਕਮੀ ਕੱਢੀ ਨਹੀਂ ਕਦੀ। ਕਮੀ ਕੱਢਣ ਦਾ ਭਾਵ ਇਹ ਹੈ, ਜਿਸ ਦਿਨ ਮੇਰੀ ਜ਼ੁਬਾਨ ਨੇ ਇਹ ਕਹਿਤਾ ਮੈਨੂੰ ਇਸ ਚੀਜ਼ ਦੀ ਲੋੜ ਸੀ, ਗੁਰੂ ਨੇ ਮੈਨੂੰ ਨਹੀਂ ਦਿੱਤੀ, ਇਹਦਾ ਮਤਲਬ ਮੈਂ ਗੁਰੂ 'ਚ ਕਮੀ ਕੱਢ ਦਿੱਤੀ ਕਿ ਮਾਲਕ ਨੂੰ ਪਤਾ ਹੀ ਨਹੀਂ ਮੈਨੂੰ ਇਸ ਚੀਜ਼ ਦੀ ਲੋੜ ਹੈ, ਤੇ ਬਾਣੀ ਕਹਿ ਰਹੀ ਕਿ ਪ੍ਰਭ ਮੇਰਾ ਅੰਤਰਜਾਮੀ ਜਾਣ, ਮੈਂ ਉਹਦੇ 'ਚ ਕਮੀ ਕੱਢ ਦਿੱਤੀ ਹੈ, ਮਾਫ ਕਰਿਓ। ਮੈਂ ਅਰਦਾਸਾਂ ਕੀਤੀਆਂ, ਜਿਸ ਦਿਨ ਮੇਰੀ ਜ਼ੁਬਾਨ ਇਹ ਕਹਿ ਦਵੇ ਕਿ ਮਾਲਕ ਨੇ ਮੇਰੀ ਸੁਣੀ ਨਹੀਂ, ਤੇ ਇੱਕ ਪਾਸੇ ਕਹਿੰਦੇ ਜੀ ਉਹ ਸਭ ਦੀਆਂ ਸੁਣਦਾ, ਇਹਦਾ ਮਤਲਬ ਮੈਂ ਉਹਦੇ 'ਚ ਕਮੀ ਕੱਢ ਦਿੱਤੀ ਹੈ। ਅਸੀਂ ਇਸ ਤਰ੍ਹਾਂ ਸਹਿਜ ਸੁਭਾਅ ਪਰਮੇਸ਼ਰ 'ਚ ਪਤਾ ਨਹੀਂ ਜ਼ਿੰਦਗੀ 'ਚ ਕਿੰਨੀ ਵਾਰ ਕਮੀਆਂ ਕੱਢ ਦਿੱਤੀਆਂ ਨੇ, ਇਹ ਸੱਚ ਹੈ। ਤਾਂ ਸਾਹਿਬ ਜੀ ਕਹਿੰਦੇ ਨੇ ਕਿ ਉਹ ਤੇ ਸਾਰਿਆਂ ਤੇ ਹੀ ਦਿਆਲ ਹੈ, ਉਹ ਤਾਂ ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਉਹ ਕਦੋਂ ਚਾਹੁੰਦਾ ਕਿਸੇ ਦਾ ਬੁਰਾ ਹੋਵੇ। ਬਸ ਸਾਡਾ ਜੀਵਨ ਜਿਹੜਾ ਉਹ ਦਿਨ ਰਾਤ ਉਹਦੀ ਦਿਆਲਤਾ ਨੂੰ ਵੇਖ ਨਹੀਂ ਪਾਉਂਦਾ, ਅਸੀਂ ਕੇਵਲ ਉਹਦੀ ਕਰੋਪੀ ਨੂੰ ਵੇਹਣੇ, ਰੱਬ ਨੇ ਮੇਰੇ ਨਾਲ ਇੰਜ ਕੀਤਾ, ਪਰਮੇਸ਼ਰ ਨੇ ਮੇਰੇ ਜੀਵਨ ਵਿੱਚ ਪਾਪ ਭਰ ਦਿੱਤੇ, ਮੇਰੇ ਜੀਵਨ 'ਚ ਦੁੱਖ ਭਰਤੇ, ਜਿਹੜੀ ਉਹਨੇ ਸਾਨੂੰ ਦਿਆਲਤਾ ਦਿੱਤੀ ਉਹ ਨਹੀਂ ਵੇਖੀ। ਜਿਵੇਂ ਪਾਣੀ ਦਾ ਗਲਾਸ ਭਰੇ ਤੋਂ ਥੋੜ੍ਹਾ ਜਿਹਾ ਘੱਟ ਹੋਵੇ ਤੇ 10-15 ਲੋਕਾਂ ਨੂੰ ਤੁਸੀਂ ਦਿਖਾਓ ਤੇ ਸਾਰੇ ਤਕਰੀਬਨ ਇਹੀ ਕਹਿਣਗੇ ਇੰਨਾ ਘੱਟ ਕਿਉਂ ਹੈ। ਕੋਈ ਵਿਰਲਾ ਕਹੇਗਾ ਵੀ ਹਾਂ ਇੰਨਾ ਭਰਿਆ ਵੀ ਤੇ ਹੋਇਆ। ਸਾਨੂੰ ਘੱਟ ਦਿਸੇਗਾ ਪਰ ਭਰਿਆ ਨਹੀਂ ਦਿਸੇਗਾ। ਜੋ ਕੁਛ ਦਿੱਤਾ ਉਹ ਨਹੀਂ ਦਿਸਦਾ, ਜੋ ਨਹੀਂ ਦਿੱਤਾ ਉਹਦੇ ਦਿਨ ਰਾਤ ਸਾਡੀ ਜ਼ਿੰਦਗੀ ਵਿੱਚ ਉਲਾਮੇ ਹਨ। ਤਾਂ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਦੇ ਉੱਤੇ ਉਹ ਦਿਆਲ ਹੋ ਗਿਆ, ਜੀ ਜੰਤ ਸਭ ਭਏ ਦਿਆਲਾ, ਪ੍ਰਭ ਆਪਣੇ ਕਰ ਦੀਨੇ, ਸਹਿਜ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਜਿਹੜੇ ਸੱਚ ਦੇ ਵਿੱਚ ਪਤੀਜ ਗਏ ਨੇ, ਬੰਦਗੀ ਕਰਦੇ, ਸੱਚ ਨੂੰ ਜਿਨ੍ਹਾਂ ਜੀਵਨ ਦਾ ਆਧਾਰ ਬਣਾ ਲਿਆ, ਸਹਿਜ ਸੁਭਾਏ ਮਿਲੇ ਗੋਪਾਲਾ। ਉਹਨਾਂ ਨੂੰ ਦੌੜਨਾ ਨਹੀਂ ਪਿਆ, ਉਹਨਾਂ ਨੂੰ ਜੰਗਲਾਂ ਵਿੱਚ ਭਟਕਣਾ ਨਹੀਂ ਪਿਆ, ਉਹਨਾਂ ਨੂੰ ਸ਼ਾਇਦ ਪੁੱਠੇ ਵੀ ਨਹੀਂ ਲਟਕਣਾ ਪਿਆ, ਸੁੱਤੇ ਸਿੱਧ ਉਹਨਾਂ ਨੂੰ ਮਾਲਕ ਦੀ ਪ੍ਰਾਪਤੀ ਹੋ ਗਈ। ਮੈਂ ਕਈ ਵਾਰ ਜ਼ਿਕਰ ਕਰਦਾ, ਜਿਨ੍ਹਾਂ ਨੂੰ ਪ੍ਰਾਪਤੀ ਹੋਈ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਪ੍ਰਾਪਤੀ ਹੋਈ ਕਿਹੜੇ ਵੇਲੇ, ਬਸ ਇੱਕਦਮ ਜੀਵਨ ਦੇ ਵਿੱਚ ਉਹਦਾ ਰਸ ਵਰਤ ਗਿਆ, ਉਸ ਰਸ ਦੇ ਵਿੱਚ ਇੰਨਾ ਜ਼ਿਆਦਾ ਖੁੱਭ ਗਏ, ਖੋ ਗਏ ਕਿ ਪਤਾ ਹੀ ਨਹੀਂ ਚੱਲਾ ਰਸ ਸ਼ੁਰੂ ਕਿਸ ਦਿਨ ਹੋਇਆ ਸੀ। ਜਿਸ ਨੂੰ ਵੀ ਪਰਮੇਸ਼ਰ ਦੀ ਪ੍ਰਾਪਤੀ ਹੋਈ ਉਹ ਕਦੀ ਦੱਸ ਨਹੀਂ ਸਕਦਾ ਕਿ ਫਲਾਣੇ ਦਿਨ ਇੰਨੇ ਵੱਜ ਕੇ ਇੰਨੇ ਸੈਕਿੰਡ 'ਤੇ ਮੈਨੂੰ ਰੱਬ ਮਿਲਿਆ। ਨਹੀਂ, ਉਹ ਤਾਂ ਜਦੋਂ ਮਿਲਿਆ ਉਦੋਂ ਸਮਾਂ ਹੀ ਭੁੱਲ ਗਿਆ। ਉਦੋਂ ਬੰਦਾ ਤਰੀਕਾਂ ਥੋੜ੍ਹੀ ਨੋਟ ਕਰਨ ਲੱਗਾ ਵੀ ਮੈਨੂੰ ਰੱਬ ਮਿਲਿਆ, ਫਟਾਫਟ ਪਹਿਲਾਂ ਮੈਂ ਡਾਇਰੀ 'ਤੇ ਲਿਖ ਲਾਂ ਵੀ ਇੰਨੀ ਤਰੀਕ ਨੂੰ ਮੈਨੂੰ ਪਰਮਾਤਮਾ ਮਿਲਿਆ ਸੀ। ਉਹ 'ਤੇ ਬਸ ਉਹਦੇ ਦਰਸ਼ਨ ਕਰਦਿਆਂ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਇਸ ਤਰ੍ਹਾਂ ਖੋ ਗਿਆ।